ਪੁਰਾਣੇ ਜ਼ਮਾਨੇ 'ਚ ਵੀਰੇ, ਜਦੋਂ ਆਪਣੇ ਧਰਮ ਦੇ ਵਿੱਚ ਹੀ ਪੁਰਾਣੀਆਂ ਆਪਾਂ ਪੜ੍ਹਦੇ ਹਾਂ ਵੀ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀ ਉਹਨਾਂ ਦੀਆਂ ਘਰ ਵਾਲੀਆਂ ਦੇ ਸਾਹਮਣੇ ਹੀ, ਉਹਨਾਂ ਦੀਆਂ ਘਰ ਵਾਲੀਆਂ ਪਰ ਕਦੇ ਡਿਪਰੈਸ਼ਨ 'ਚ ਨਹੀਂ ਜਾਂਦੀਆਂ ਸੀਗੀਆਂ। ਉਹ ਸਿੰਘਣੀਆਂ ਇੰਨੀਆਂ ਦਲੇਰ ਹੁੰਦੀਆਂ ਸੀ ਅੰਦਰੋਂ, ਮਤਲਬ ਕੋਈ ਪਾਗਲ ਨਹੀਂ ਸੀ ਹੁੰਦੀਆਂ, ਕੋਈ ਕੁਛ ਵੀ ਇੱਦਾਂ ਦਾ ਗਲਤ ਹਰਕਤਾਂ ਨਹੀਂ ਸੀ ਕਰਦੀਆਂ, ਉਹ ਸਿੱਖੀ 'ਚ ਹੀ ਰਹਿੰਦੀਆਂ ਸੀ। ਆਪਣੇ ਤਾਂ ਮਤਲਬ ਧਰਮ ਦੇ ਵਿੱਚ ਜੋ ਗੁਰੂ ਸਾਹਿਬ ਨੇ ਕਿਹਾ ਸੀ ਉਹੀ ਚੀਜ਼ਾਂ ਕਰ ਹੁੰਦੀਆਂ ਸੀ। ਅੱਜ ਦੀਆਂ ਔਰਤਾਂ ਕਿਉਂ ਇੱਦਾਂ ਹੋ ਜਾਂਦੀਆਂ ਵੀ ਉਹਨਾਂ ਨੂੰ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ, ਬੰਦੇ ਵੀ ਬਹੁਤ ਜਾਂਦੇ ਨੇ, ਕਿਉਂ? ਇਹਨਾਂ ਦਾ ਮਤਲਬ ਕੀ ਆ? ਇਹਦਾ ਮਤਲਬ ਇੱਕ ਹੀ ਆ ਵੀਰੇ ਵੀ ਲੋਕ ਗੁਰਬਾਣੀ ਤੋਂ ਟੁੱਟ ਚੁੱਕੇ ਨੇ, ਗੁਰੂ ਦੀਆਂ ਸ਼ਿਕਸ਼ਾ ਤੋਂ ਟੁੱਟ ਚੁੱਕੇ ਨੇ। ਆਪਾਂ ਨੂੰ ਲੋੜ ਆ ਅੱਜ ਫੇਰ ਦੁਬਾਰਾ ਤੋਂ ਗੁਰੂ ਦੀਆਂ ਸ਼ਿਕਸ਼ਾ ਵੱਲ ਜਾਣ ਦੀ। ਗੁਰੂ ਨੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਪਿਤਾ ਨੇ ਜੋ ਕਿਹਾ ਆਪਾਂ ਨੂੰ ਉਹ ਕਰਨਾ ਚਾਹੀਦਾ ਵਾ। ਗੁਰੂ ਸਿੱਖ ਗੁਰਬਾਣੀ ਪੜ੍ਹਨੀ ਬਹੁਤ ਜ਼ਰੂਰੀ ਆ, ਜਿਹਦੇ ਨਾਲ ਆਪਣੀ will power ਵੱਧਦੀ ਆ। ਧੰਨਵਾਦ ਵੀਰਿਓ, ਬਾਕੀ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।